ਖਬਰਨਾਮਾ ਦੇਖ ਰਹੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਹਾਂ ਤੁਹਾਡਾ ਪੂਸ ਰਾਜ। ਪੰਜਾਬ ਦੇ ਮੁੱਖ ਮੰਤਰੀ Bhagwant mann ਵੱਲੋਂ ਕੀ ਇਮਾਨਦਾਰੀ ਦੇ ਨਾਮ ਤੇ ਡਰਾਮਾ ਕੀਤਾ ਜਾ ਰਿਹਾ ਹੈ? ਪੰਜਾਬ ਦੇ ਮੁੱਖ ਮੰਤਰੀ Bhagwant mann ਦੀ ਇਮਾਨਦਾਰੀ ਇਮਾਨਦਾਰੀ ਵਾਲੇ ਨਾਅਰੇ ਜਾਂ ਸਲੋਗਨ ਦੀ ਹਵਾ ਨਿਕਲ ਗਈ ਹੈ। ਇੱਕ ਪਾਸੇ ਡਰੱਗ ਟ੍ਰੇਲਿੰਗ ਨੂੰ ਲੈ ਕੇ ਵੱਡੀ ਕਾਰਵਾਈ ਕੀਤੀ ਗਈ ਹੈ ਸ਼੍ਰੋਮਣੀ ਅਕਾਲੀ ਦਲ ਦੇ ਸਾਬਕਾ ਮੰਤਰੀ ਅਤੇ ਸੀਨੀਅਰ ਆਗੂ ਮਜੀਠੀਆ ਤੇ। ਹਾਲਾਂਕਿ ਹਰ ਪਾਰਟੀ ਵੱਲੋਂ ਵਿਰੋਧ ਕੀਤਾ ਜਾ ਰਿਹਾ ਹੈ, ਲੇਕਿਨ ਇਧਰੋਂ ਇੱਕ ਨਵਾਂ ਸੱਪ ਕੱਢ ਦਿੱਤਾ ਹੈ ਪੰਜਾਬ ਦੇ ਮੁੱਖ ਮੰਤਰੀ Bhagwant mann ਨੇ ਕਿ ਯਾਨੀ ਕਿ ਇਹਨਾਂ ਦੇ ਜਿਹੜੇ ਮੰਤਰੀ ਤੇ ਜਿਹੜੇ ਵਿਧਾਇਕ ਹੁੰਦੇ ਨੇ, ਉਹ ਦੁੱਧ ਉੱਤੇ ਹੁੰਦੇ ਨੇ, ਬਾਕੀਆਂ ਪਾਰਟੀਆਂ ਦੇ ਜਿਹੜੇ ਸਾਬਕਾ ਮੰਤਰੀ, ਸਾਬਕਾ ਵਿਧਾਇਕ, ਉਹ ਸਾਬਕਾ ਸਾਂਸਦ, ਉਹ ਇਮਾਨਦਾਰ ਨਹੀਂ, ਉਹ ਭ੍ਰਿਸ਼ਟਾਚਾਰ ਨਹੀਂ। ਅੱਜ ਪੋਲ ਖੁੱਲ੍ਹ ਗਈ ਹੈ। ਇੱਕ ਪਾਸੇ ਜਿੱਥੇ ਇਮਾਨਦਾਰੀ ਦਾ ਢੰਡੋਰਾ ਰੱਜ ਕੇ ਪਿੱਟਿਆ ਜਾ ਰਿਹਾ ਹੈ ਪੰਜਾਬ ਦੇ ਮੁੱਖ ਮੰਤਰੀ Bhagwant mann ਵੱਲੋਂ, ਤੇ ਦੂਸਰੇ ਪਾਸੇ ਉਸ ਢੰਡੋਰੇ ਦੀ ਫੂਕ ਨਿਕਲ ਗਈ ਹੈ, ਵੱਡੀ ਰਾਹਤ ਦੇ ਦਿੱਤੀ ਹੈ। ਇਹ ਪਹਿਲਾਂ ਹੀ ਗਿਆ ਕਿਹਾ ਗਿਆ ਸੀ ਕਿ ਰਮਨ ਅਰੋੜਾ ਦੀ ਜਿਹੜੀ ਗ੍ਰਿਫਤਾਰੀ ਹੈ, ਉਹ ਇੱਕ ਸਿਆਸੀ ਢੋਂਗ, ਸਿਆਸੀ ਡਰਾਮੇਬਾਜ਼ੀ ਕੀਤੀ ਜਾ ਰਹੀ ਹੈ ਪੰਜਾਬ ਦੇ ਮੁੱਖ ਮੰਤਰੀ Bhagwant mann ਵੱਲੋਂ। ਲੇਕਿਨ ਇੱਧਰ ਇੱਕ ਹੋਰ ਮਾਮਲਾ ਨਵਾਂ ਆਇਆ ਹੈ, ਜਿੱਥੇ ਕਲੀਨ ਚਿੱਟ ਮਿਲ ਗਈ ਹੈ। ਸੂਤਰਾਂ ਦੇ ਹਵਾਲੇ ਤੋਂ ਖਬਰ ਆ ਰਹੀ ਹੈ ਕਿ ਪੰਜਾਬ ਪੁਲਿਸ ਨੇ ਸਾਬਕਾ ਸਿਹਤ ਮੰਤਰੀ ਡਾਕਟਰ ਵਿਜੇ ਸਿੰਗਲਾ ਅਤੇ ਉਹਨਾਂ ਦੇ ਓਐਸਡੀ ਪ੍ਰਦੀਪ ਕੁਮਾਰ ਨੂੰ ਦਿੱਤੀ ਰਿਸ਼ਵਤਖੋਰੀ ਮਾਮਲੇ ਦੇ ਵਿੱਚ ਕਲੀਨ ਚਿੱਟ, ਯਾਨੀ ਕਿ ਓਐਸਡੀ ਪ੍ਰਦੀਪ ਕੁਮਾਰ ਅਤੇ ਸਾਬਕਾ ਸਿਹਤ ਮੰਤਰੀ ਡਾਕਟਰ ਵਿਜੇ ਸਿੰਗਲਾ ਨੂੰ ਕਲੀਨ ਚਿੱਟ ਦੇ ਦਿੱਤੀ ਹੈ ਪੰਜਾਬ ਦੇ ਮੁੱਖ ਮੰਤਰੀ Bhagwant mann ਦੇ ਨਾਲ। ਯਾਨੀ ਕਿ ਦੋਹਰਾ ਵਿਹਾਰ ਕੀਤਾ ਜਾ ਰਿਹਾ ਹੈ ਪੰਜਾਬ ਦੇ ਮੁੱਖ ਮੰਤਰੀ Bhagwant mann ਵੱਲੋਂ। ਦੱਸਿਆ ਜਾ ਰਿਹਾ ਹੈ ਕਿ ਵਿਜੇ ਸਿੰਗਲਾ ਤੇ ਅਠਵੰਜਾ ਕਰੋੜ ਰੁਪਏ ਦੇ ਠੇਕਿਆਂ ਤੇ ਇੱਕ ਕਰੋੜ ਇੱਕ ਕਰੋੜ ਸੋਲਾਂ ਲੱਖ ਰੁਪਏ ਦੋ ਪਰਸੈਂਟ ਕਮਿਸ਼ਨ ਲੈਣ ਦਾ ਦੋਸ਼ ਸੀ। ਪੁਲਿਸ ਨੇ ਮਾਮਲੇ ਦੀ ਰਿਪੋਰਟ ਵਿੱਚ ਦੱਸੀ ਸਬੂਤਾਂ ਦੀ ਕਮੀ। ਲੇਕਿਨ ਹੁਣ ਪੰਜਾਬ ਪੁਲਿਸ ਜਿਹੜੀ ਕਹਿ ਰਹੀ ਹੈ ਕਿ ਸਬੂਤਾਂ ਦੀ ਕਮੀ ਹੈ, ਦੋ ਪਰਸੈਂਟ ਕਮਿਸ਼ਨ ਲਿਆ ਜਾਂਦਾ ਸੀ, ਇਹ ਪਤਾ ਲੱਗਿਆ ਸੀ ਪੰਜਾਬ ਦੇ ਮੁੱਖ ਮੰਤਰੀ Bhagwant mann ਨੂੰ, ਤੇ ਪੰਜਾਬ ਦੇ ਮੁੱਖ ਮੰਤਰੀ Bhagwant mann ਨੇ ਮੌਕੇ ਤੇ ਸਸਪੈਂਡ ਕਰ ਦਿੱਤਾ ਸੀ ਪੰਜਾਬ ਦੇ ਸਾਬਕਾ ਸਿਹਤ ਮੰਤਰੀ ਡਾਕਟਰ ਵਿਜੇ ਸਿੰਗਲਾ ਨੂੰ, ਜਿਨ੍ਹਾਂ ਨੇ ਮਰਹੂਮ ਸਿੱਧੂ ਮੂਸੇਵਾਲਾ ਨੂੰ ਹਰਾਇਆ ਸੀ। ਲੇਕਿਨ ਉਸ ਤੋਂ ਬਾਅਦ ਮੁਕੱਦਮਾ ਚੱਲਿਆ, ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਮੁੱਖ ਮੰਤਰੀ ਦੇ ਨਾਲ ਵਿਜੇ ਸਿੰਘ ਡਾਕਟਰ ਜਿਹੜੇ ਵਿਜੇ ਸਿੰਗਲਾ ਵੇਖੇ ਗਏ, ਹਰ ਸਮਾਗਮ ਦੇ ਵਿੱਚ ਸ਼ਿਰਕਤ ਕੀਤੀ ਗਈ ਪੰਜਾਬ ਦੇ ਮੁੱਖ ਮੰਤਰੀ Bhagwant mann ਵੱਲੋਂ। ਜਿਹੜੀ ਵੀ ਮੁਹਿੰਮ ਚਲਾਈ ਗਈ, ਡਾਕਟਰ ਵਿਜੇ ਸਿੰਗਲਾ ਵੱਲੋਂ ਸ਼ਿਰਕਤ ਕੀਤੀ ਗਈ, ਤੇ ਲੋਕਾਂ ਨੇ ਕਹਿ ਦਿੱਤਾ ਕਿ ਰਮਨ ਅਰੋੜਾ ਦੇ ਨਾਲ ਵੀ ਢੋਂਗ ਔਰ ਰਮਨ ਅਰੋੜਾ ਨੂੰ ਵੀ ਲੈ ਕੇ ਸਿਆਸੀ ਢੋਂਗ ਕੀਤਾ ਗਿਆ ਹੈ। ਇੱਧਰ ਦੂਸਰਾ ਕੀ ਹੈ, ਵਿਜੇ ਸਿੰਗਲਾ ਨੂੰ ਲੈ ਕੇ ਜਿਹੜਾ ਹੈ ਢੋਂਗ ਕੀਤਾ ਜਾ ਰਿਹਾ ਹੈ। ਇਮਾਨਦਾਰੀ ਦੀ ਫੂਕ ਨਿਕਲੀ ਹੈ। ਅੱਜ ਵਿਜੇ ਸਿੰਗਲਾ ਨੂੰ ਅਤੇ ਉਸ ਦੇ ਓਐਸਡੀ ਪ੍ਰਦੀਪ ਕੁਮਾਰ ਨੂੰ ਪੰਜਾਬ ਪੁਲਿਸ ਵੱਲੋਂ ਕਲੀਨ ਚਿੱਟ ਮਿਲ ਗਈ ਹੈ। ਇੱਕ ਪਾਸੇ ਬਿਕਰਮਜੀਤ ਸਿੰਘ ਮਜੀਠੀਆ ਤੇ ਰਿਸ਼ਵਤਖੋਰੀ ਅਤੇ ਡਰੱਗ ਤਸਕਰੀ, ਮਨੀ ਟ੍ਰੇਲਿੰਗ, ਡਰੱਗ ਮਨੀ ਟ੍ਰੇਲਿੰਗ ਅਤੇ ਦੂਸਰੇ ਪਾਸੇ ਪੰਜ ਸੌ ਚਾਲੀ ਕਰੋੜ ਰੁਪਏ ਦੀ ਜਾਇਦਾਦ ਜ਼ਿਆਦਾ ਰੱਖਣ ਦੇ ਇਲਜ਼ਾਮ ਤੇ ਇੱਧਰ ਅਠਵੰਜਾ ਕਰੋੜ ਰੁਪਏ ਦੇ ਠੇਕਿਆਂ ਠੇਕਿਆਂ ਦੀ ਭਰਤੀ ਤੇ ਠੇਕਿਆਂ ਤੇ ਦੋ ਪਰਸੈਂਟ ਕਮਿਸ਼ਨ ਮੁੱਕਿਆ ਸੀ, ਜਿਹਦਾ ਲਗਭਗ ਮੋਟਾ-ਮੋਟਾ ਕਰੀਏ ਤਾਂ ਦੋ ਤੋਂ ਢਾਈ ਕਰੋੜ ਬਣਦਾ ਹੈ। ਉਹ ਵਿਜੇ ਸਿੰਗਲਾ ਨੂੰ ਉਹਨਾਂ ਸਾਰੇ ਕੇਸਾਂ ਦੇ ਵਿੱਚੋਂ ਕਲੀਨ ਚਿੱਟ ਮਿਲ ਗਈ ਹੈ।